ਪੰਜਾਬ ਰੈਵਨਿਊ ਸਰਪਲਸ ਸਟੇਟ ਸੀ, ਇੱਕ ਨਵੇਂ ਪੈਸੇ ਦਾ ਕਰਜ਼ਾ ਨਹੀਂ ਸੀ। ਪਿਛਲੇ 39 ਸਾਲ ਵਿੱਚ ਸਾਡੇ ਤੇ ਅੱਜ 3.25 ਲੱਖ ਕਰੋੜ ਰੁਪਏ ਦਾ ਕਰਜ਼ਾ, ਜਿਹਦਾ ਇੰਟਰਸਟ ਅਸੀਂ ਇਕੱਲਾ ਆਲਮੋਸਟ 31,000 ਕਰੋੜ ਰੁਪਇਆ ਪੇ ਕਰ ਰਹੇ ਹਾਂ। ਤੁਸੀਂ ਦੱਸ ਦਿਓ ਮੈਨੂੰ, ਜਿਹੜੀ ਸਟੇਟ 31,000 ਕਰੋੜ ਰੁਪਇਆ ਵਿਆਜ ਭਰੇਗੀ, ਉਹਦੇ ਇਨਫਰਾਸਟ੍ਰਕਚਰ ਤੇ ਡਿਵੈਲਪਮੈਂਟ ਦਾ ਕੋਈ ਪੈਸਾ ਨਹੀਂ ਬਚ ਸਕਦਾ। ਵੈਰੀ ਰੇਅਰਲੀ ਉਹ ਕੈਪੀਟਲ ਕੋਈ ਬਿਲਡ ਕਰੇਗਾ, ਆਪਣਾ ਕੋਈ ਇਨਫਰਾਸਟ੍ਰਕਚਰ ਬਿਲਡ ਕਰੇਗਾ, ਕੋਈ ਜਿਹੜੇ ਹੈਲਥ ਕੇਅਰ ਦੇ, ਐਜੂਕੇਸ਼ਨ ਨਾਲ ਕਨੈਕਟਡ ਜਾਂ ਜਿਹੜੇ ਕੋਈ ਪਾਏਦਾਰ ਇੰਸਟੀਟਿਊਸ਼ਨ ਆ ਉਹ ਖੜੇ ਕਰ ਸਕੇ, ਖੜੇ ਨਹੀਂ ਕਰ ਸਕਦੇ, ਕਿਉਂਕਿ ਸਾਰਾ ਪੈਸਾ ਵਿਆਜ, ਵਿਆਜ, ਵਿਆਜ ਵਿੱਚ ਜਾ ਰਿਹਾ। ਔਰ ਉਸ ਕਰਜ਼ੇ ਨੂੰ ਵਿਆਜ ਤੇ ਅਦਾਇਗੀ ਕਰਕੇ ਫਰੈਸ਼ ਕਰਜ਼ਾ ਹੋਰ ਆ ਪਿਛਲੇ 2 ਸਾਲਾਂ ਦੇ ਵਿੱਚ ਹੀ ਭਗਵੰਤ ਮਾਨ ਦੀ ਸਰਕਾਰ ਨੇ ਉਹ ਅਪਰੋਕਸੀਮੇਟਲੀ 70,000 ਕਰੋੜ ਰੁਪਏ ਨਵਾਂ ਕਰਜ਼ਾ ਚੱਕਿਆ। ਪਰਸੋਂ ਚੌਥ 2500 ਕਰੋੜ ਰੁਪਏ ਜਿਹੜੇ ਸਾਡੇ ਸ਼ੋਰਿਟੀ ਬੌਂਡਸ ਹੁੰਦੇ, ਜਿਹੜੇ ਸਾਡੇ ਐਸੈਟਸ ਨੇ ਪੰਜਾਬ ਗਵਰਨਮੈਂਟ ਦੇ, ਉਹ ਗਿਰਵੀ ਰੱਖੇ ਨੇ ਤੇ ਡੇ ਟੂ ਡੇ ਕੰਮ ਚਲਾਉਣ ਵਾਸਤੇ, ਤਨਖਾਹ ਦੇਣ ਵਾਸਤੇ, ਡੀਏ ਦੇਣ ਵਾਸਤੇ, ਏਰੀਅਰਸ ਦੇਣ ਵਾਸਤੇ, ਛੋਟੇ-ਮੋਟੇ ਕੰਮਾਂ ਦੇ ਵਾਸਤੇ ਇਹ 2500 ਕਰੋੜ ਰੁਪਇਆ ਹੋਰ ਐਡ ਹੋਇਆ। ਮੇਰਾ ਖਿਆਲ ਹੈ ਕਿ ਜੇ ਇਸ ਸਪੀਡ ਨਾਲ ਚੱਲਿਆ ਤਾਂ ਮੈਨੂੰ ਲੱਗਦਾ ਕਿ 5-5 ਲੱਖ ਕਰੋੜ ਰੁਪਇਆ ਕਰਜ਼ਾ ਪੰਜਾਬ ਤੇ ਬਾਈ the end of 2027 ਇਸ ਟਰਮ ਦਾ ਜਿਹੜਾ ਚੜ੍ਹਦਾ ਨਜ਼ਰ ਆਵੇਗਾ। ਸੋ ਇਸ ਕਰਕੇ ਇਹ ਹਾਲਾਤ ਹੈ ਸਰ। ਅਕਸਰ ਕਿਸੇ ਨੇ ਤਾਂ ਇਹ ਪੈਸਾ ਵਰਤਿਆ ਵਾ, ਕਿਤੇ ਨਾ ਕਿਤੇ ਤਾਂ ਇਹ ਮਿਸਯੂਜ਼ ਹੋਇਆ ਜਿਹੜਾ ਸਾਡੇ ਤੇ ਇੰਨਾ ਕਰਜ਼ਾ ਚੜ੍ਹ ਗਿਆ ਵਾ। It has been used for wrongful purposes. ਜਿੱਦਾਂ ਹੁਣ ਇਹਨਾਂ ਨੇ ਕਿਹਾ ਕਿ 750 ਕਰੋੜ ਰੁਪਇਆ ਪਬਲਿਸਿਟੀ ਵੀ ਅਵੋਇਡ ਕਰ ਸਕਦੇ ਹਾਂ। ਪਬਲਿਸਿਟੀ ਦਾ ਇੰਨਾ ਸੌਖਾ ਕੰਮ ਹੋ ਗਿਆ ਕਿ ਅੱਜ ਤੁਸੀਂ ਹੁਣੇ ਸੋਸ਼ਲ ਮੀਡੀਆ ਤੇ ਪੋਸਟ ਸ਼ੇਅਰ ਕਰਦੇ ਹੋ, ਉਹ ਆਸਟ੍ਰੇਲੀਆ, ਨਾਰਥ ਅਮਰੀਕਾ ਤੋਂ ਘੁੰਮ ਕੇ 10 ਮਿੰਟ ਤੇ ਤੁਹਾਡੇ ਕੋਲ ਵਾਪਸ ਆ ਜਾਂਦੀ ਹੈ। ਤੇ ਜਿਹੜੇ ਖੰਭਿਆਂ ਤੇ ਬੋਰਡ ਟੰਗਦੇ ਆਪਾਂ ਜਾਂ ਏਅਰਪੋਰਟਾਂ ਦੇ ਉੱਤੇ ਬਿਲ ਬੋਰਡਸ ਲਾਉਣੇ ਆ, ਉਹਦੀ ਕੀ ਕੀਮਤ ਹੈ, ਕੀ ਵੈਲਿਊ ਆ? ਭਗਵੰਤ ਮਾਨ ਜੀ ਇਹੀ ਗੱਲ ਨਹੀਂ ਰਿਅਲਾਈਜ਼ ਕਰਦਾ ਕਿ ਜਦੋਂ ਇਹ ਜਿੱਤੇ ਨੇ, 92 ਬਣੇ ਨੇ, ਉਦੋਂ ਇਹਨਾਂ ਦੇ ਕੋਲ ਕਿਹੜਾ ਕੋਈ ਸਰਕਾਰੀ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਸੀਗਾ? ਕਿਹੜਾ ਅਖਬਾਰਾਂ 'ਚ ਇਸ਼ਤਿਹਾਰ ਲੱਗਦੇ ਸੀਗੇ? ਕਿਹੜੇ ਏਅਰਪੋਰਟਾਂ ਦੇ ਉੱਤੇ ਲੱਗਦੇ ਸੀਗੇ ਇਹਨਾਂ ਦੇ ਬਿਲ ਬੋਰਡਸ ਜਾਂ ਬਾਹਰ ਫਲੈਕਸ ਬੋਰਡਸ ਲੱਗਦੇ ਸੀ ਸਾਰੇ ਪੰਜਾਬ ਦੇ, ਉਦੋਂ ਹੀ ਜਿੱਤ ਗਏ ਸੀਗੇ? ਕਿਉਂਕਿ ਸੋਸ਼ਲ ਮੀਡੀਆ ਜਿਹੜਾ ਬੜੀ ਫਾਸਟ ਟਰੈਵਲਿੰਗ ਮੋਡ ਹੈ ਇੱਕ ਪਬਲਿਸਿਟੀ ਦਾ। ਤੁਸੀਂ ਰੀਜ਼ਨੇਬਲ ਜਿਹੀ ਪਬਲਿਸਿਟੀ ਕਰ ਦਿਓ ਜਿਹੜੀ ਅਖਬਾਰਾਂ ਨੂੰ ਸਸਟੇਨ ਕਰਨਾ, ਕੋਈ ਛੋਟੇ ਮੋਟਾ। ਇੱਦਾਂ ਥੋੜ੍ਹਾ ਹੈਗਾ ਕਿ ਤੁਸੀਂ ਮੀਡੀਆ ਨੂੰ ਖਰੀਦਣ ਵਾਸਤੇ ਪਬਲਿਸਿਟੀ ਦੇ ਉੱਤੇ ਇੰਨਾ ਕੁ ਪੈਸਾ ਝੋਕ ਦਿੱਤਾ ਕਿ ਕੋਈ ਟੀਵੀ ਤੁਹਾਡੇ ਉਲਟ ਨਾ ਬੋਲੇ। ਇਹੀ ਗੱਲ ਮੋਦੀ ਸਾਹਿਬ ਕਰ ਰਹੇ ਨੇ ਦੇਸ਼ ਲੈਵਲ ਦੇ ਉੱਤੇ, ਜਿਹੜਾ ਗੋਦੀ ਮੀਡੀਆ ਬਣਿਆ ਹੋਇਆ। ਤੇ ਕੇਜਰੀਵਾਲ ਸਾਹਿਬ ਦੀਆਂ ਪਾਲਿਸੀਜ਼ ਦੋ ਗੱਲਾਂ ਦੇ ਉੱਤੇ ਤਾਂ ਬਿਲਕੁਲ ਮੈਚਿੰਗ ਨੇ। ਇੱਕ ਤਾਂ ਉਹ ਕਹਿੰਦੇ ਜੀ ਇਹ ਉੱਥੇ ਮੋਦੀ ਨੇ ਗੋਦੀ ਮੀਡੀਆ ਬਣਾਤਾ ਤੇ ਆਪਾਂ ਵੀ ਇੱਥੇ ਬਣਾਇਆ ਹੋਇਆ ਵਾ। ਤੁਸੀਂ ਕੀ ਦੇਖੋਗੇ, ਮੈਨੂੰ ਕੋਈ ਮੇਨ ਸਟ੍ਰੀਮ ਟੀਵੀ ਨਹੀਂ ਦਿਖਾਵੇਗਾ ਕਦੇ ਵੀ। ਮੈਨੂੰ ਕੋਈ ਮੇਨ ਸਟ੍ਰੀਮ ਅਖਬਾਰ ਬਹੁਤ ਰੇਅਰਲੀ ਕਵਰ ਕਰਦੀ। ਜਦੋਂ ਕੋਈ ਮੇਰੇ ਤੇ ਪਰਚਾ ਦਰਜ ਹੋ ਗਿਆ, ਉਦੋਂ ਦਿਖਾ ਦੇਣਗੇ ਕਿ ਖੈਰੇ ਤੇ ਐਨਡੀਪੀਐਸ ਦਾ ਪਰਚਾ ਦਰਜ ਹੋ ਗਿਆ। ਨਾਰਮਲ ਨਹੀਂ ਮੇਰੀ ਸਟੇਟਮੈਂਟ ਦਿਖਾਉਣਗੇ। ਇੱਕ ਤੇ ਤੁਸੀਂ ਵੀ ਕਬਜ਼ਾ ਕੀਤਾ ਹੋਇਆ। ਦੂਸਰਾ ਕਹਿੰਦੇ misuse of agencies. BJP 100% undoubtedly CBI, ED ਤੇ ਇਨਕਮ ਟੈਕਸ ਨੂੰ ਦੁਰਉਪਯੋਗ ਕਰ ਰਹੀ ਹੈ, ਆਪਣੇ ਵਿਰੋਧੀਆਂ ਨੂੰ ਦਬਾ ਰਹੀ ਹੈ, from Jammu Kashmir till Stalin in South in Chennai, ਉਹਨਾਂ ਦੇ ਪਰਚੇ ਦਰਜ ਕੀਤੇ ਹੋਏ ਨੇ। ਹਾਲਾਂਕਿ ਕੇਜਰੀਵਾਲ ਦੇ ਪਰਚਿਆਂ ਦੇ ਵਿੱਚ ਤੁਸੀਂ ਤਾਂ ਵਕੀਲ ਹੋ ਕਿ ਸੁਪਰੀਮ ਕੋਰਟ, ਹਾਈ ਕੋਰਟ ਦੀਆਂ ਬੜੀਆਂ ਵੈਲਿਡ ਆਬਜ਼ਰਵੇਸ਼ਨ ਆਈਆਂ that there is reasonable amount of evidence against these people, ਤਾਂ ਹੀ ਉਹਨਾਂ ਦੀਆਂ ਜ਼ਮਾਨਤਾਂ ਡੇਢ ਡੇਢ ਦੋ ਦੋ ਸਾਲ ਦੀਆਂ ਸਤਿੰਦਰ ਜੈਨ ਤੇ ਮਨੀਸ਼ ਸਿਸੋਦੀਆ ਦੇ ਹੋਈਆਂ ਨਹੀਂ ਆ। ਪਰ ਮੰਨ ਕੇ ਚੱਲੋ ਕਿ ਈਡੀ ਸੀਬੀਆਈ ਦਾ ਦੁਰਉਪਯੋਗ ਹੋ ਰਿਹਾ, ਕੀ ਪੰਜਾਬ ਪੁਲਿਸ ਦਾ ਦੁਰਉਪਯੋਗ ਭਗਵੰਤ ਮਾਨ ਦੀ ਸਰਕਾਰ ਨਹੀਂ ਕਰਦੀ? ਕਿੰਨੇ ਹੀ ਲੋਕਾਂ ਦੇ ਉੱਤੇ ਮਲਟੀਪਲ ਕੇਸਿਸ ਹੋਏ। ਮੇਰੇ ਤੇ ਤੁਹਾਨੂੰ ਸਿਰਫ ਅਖੀਰਲੇ ਦੋ ਕੇਸ ਪਤਾ, ਮੇਰੇ ਤੇ ਪੰਜ ਕੀਤੇ ਨੇ। ਪਹਿਲੇ ਤਿੰਨਾਂ 'ਚ ਐਂਟੀਸਿਪੇਟਰੀ ਬੇਲ ਹੋ ਗਈ। ਐਨਡੀਪੀਐਸ ਦਾ ਪਰਚਾ ਦਰਜ ਕਰਤਾ 9 ਸਾਲ ਪੁਰਾਣਾ ਚੱਕ ਕੇ, ਜਿਹੜਾ ਭਗਵੰਤ ਨੂੰ ਆਪ ਪਤਾ ਵਾ ਕਿ 2017 ਚ ਇਸੇ ਨੇ ਉਹਨੂੰ ਝੂਠਾ ਕਰਾਰ ਦਿੱਤਾ ਆਪ ਹੀ, ਔਰ ਕਹਿੰਦਾ ਹੈ ਮੈਂ ਪਾਰਲੀਮੈਂਟ ਵਿੱਚ ਖੈਰੇ ਦਾ ਮੁੱਦਾ ਚੁੱਕੂੰਗਾ ਕਿਉਂਕਿ ਇਹਦੇ ਨਾਲ ਬੜਾ ਵੈਂਡੇਟਾ। ਉਸੇ ਚੀਜ਼ ਨੂੰ ਇੰਪਲੀਕੇਟ ਕਰਕੇ ਅਰੈਸਟ ਕਰ ਲਿਆ। ਪੰਜਵਾਂ ਪਰਚਾ ਉਦਣ ਜਿੱਦਣ ਮੇਰੀ ਬੇਲ ਹੋਣੀ ਸੀ। ਇਹਨਾਂ ਨੂੰ ਪਹਿਲਾਂ ਪਤਾ ਸੀ ਕਿ ਹਾਈ ਕੋਰਟ ਤੋਂ ਅੱਜ ਬੇਲ ਹੋ ਜਾਣੀ ਹੈ 4 ਜਨਵਰੀ 2024 ਨੂੰ, ਤੇ 3 ਵਜੇ ਤੜਕੇ ਇੱਕ ਸੁਭਾਨਪੁਰ ਪੁਲਿਸ ਸਟੇਸ਼ਨ ਪਰਚਾ ਦਰਜ ਕਰਕੇ ਮੈਨੂੰ ਰੀਅਰੈਸਟ ਉਸ ਕੇਸ ਵਿੱਚ ਕੀਤਾ। Is this not injustice? ਕਿ ਜਿਹੜੇ ਬਾਕੀਆਂ ਵਿਰੋਧੀਆਂ ਦੇ ਉੱਤੇ ਪਰਚੇ ਦਰਜ ਹੋ ਰਹੇ ਨੇ, ਕੀ ਪੰਜਾਬ ਪੁਲਿਸ ਇਕੱਲੇ ਵਿਰੋਧੀਆਂ ਨੂੰ ਟਾਰਗੇਟ ਕਰਨ ਵਾਸਤੇ? What about ਜਿਹੜੇ ਕਟਾਰੂਚੱਕ ਵਰਗਿਆਂ ਨੇ ਬਦਫੈਲੀਆਂ ਕੀਤੀਆਂ, ਸਰਬਜੀਤ ਕੌਰ ਮਾਣੂਕੇ ਨੇ ਐਨਆਰਆਈ ਦੇ ਘਰ ਤੇ ਕਬਜ਼ਾ ਕੀਤਾ, ਜਾਂ ਹਰਮੀਤ ਪਠਾਨ ਮਾਜਰਾ ਕੇਬਲ ਨੈਟਵਰਕ ਨੂੰ ਹਾਈਜੈਕ ਕਰਕੇ ਪਰਚੇ ਕਰਾ ਰਿਹਾ ਇੱਕ ਕੇਬਲ ਨੈਟਵਰਕ ਕੰਪਨੀ ਦੇ ਉੱਤੇ 35-40 ਪਰਚੇ, ਜਾਂ ਤੁਹਾਡਾ ਜਿਹੜਾ ਆ ਲਾਭ ਸਿੰਘ ਉਗੋਕੇ ਕਹਿੰਦਾ, ਸਰਪੰਚ ਤੋਂ ਅੱਗੇ ਸਵਾਲ ਪੁੱਛਦਾ, ਕਹਿੰਦਾ ਮਾਰੋ ਇਹਦੇ ਲਫੇੜੇ, ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਬਣਦੀ।